ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਇੱਕ ਮਹਾਨ ਸ਼ਖਸੀਅਤ ਸਨ। ਉਹ ਨਾਮ ਅਭਿਆਸੀ, ਗੁਰਬਾਣੀ ਦੇ ਰਸੀਏ, ਕੀਰਤਨ ਦੇ ਪ੍ਰੇਮੀ, ਸਰਬਲੋਹ ਵਿਵੇਕੀ ਤੇ ਪੁਰਾਤਨ ਸਿੰਘਾਂ ਵਾਂਗ ਜਪੀ, ਤਪੀ ਤੇ ਹਠੀ ਸਨ। ਭਾਈ ਸਾਹਿਬ ਜੀ ਨੇ ਨਾਮ ਦੀ ਬੇਅੰਤ ਕਮਾਈ ਕੀਤੀ ਤੇ ਲੋਕਾਂ ਵਿੱਚ ਪ੍ਰਚਾਰ ਕਰਕੇ ਸੈਂਕੜਿਆਂ ਨੂੰ ਅੰਮ੍ਰਿਤ ਛਕਾਇਆ। ਆਪ ਜੀ ਦਾ ਜੀਵਨ ਆਪ ਜਪੈ ਅਵਰਾ ਨਾਮ ਜਪਾਵੈ ਦੀ ਇੱਕ ਦੁੱਤੀ ਮਿਸਾਲ ਸੀ। ਉਹ ਧੰਨ ਵਡਭਾਗੀ ਸਨ। ਕਹੋ ਨਾਨਕ ਜਾ ਕੇ ਵਡਭਾਗਾ, ਤਿਨ ਜਨਮ ਪਦਾਰਥ ਜੀਤਾ। ਭਾਈ ਸਾਹਿਬ ਜੀ ਦੇ ਪ੍ਰੇਮ ਵਿੱਚ ਉਹਨਾਂ ਦੀ ਯਾਦ ਵਜੋਂ ਖਾਲਸਾ ਪੰਥ ਦੀ ਸੋਨ ਚਿੜੀ ਪੁਸਤਕ ਪ੍ਰਕਾਸ਼ ਕੀਤੀ ਗਈ ਹੈ, ਤਾਂ ਕਿ ਉਹਨਾਂ ਦਾ ਜੀਵਨ ਕਿਤਾਬੀ ਸ਼ਕਲ ਵਿੱਚ ਸੰਭਾਲਿਆ ਰਹੇ। ਉਮੀਦ ਹੈ ਕਿ ਇਹ ਪੁਸਤਕ ਗੁਰਸਿੱਖਾਂ ਨੂੰ ਭਾਈ ਸਾਹਿਬ ਦੇ ਦਰਸ਼ਨ ਕਰਾਉਣ ਦੇ ਯਤਨ ਵਿੱਚ ਸਫਲ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।